ਸਾਥੀਓ, ਮੈਂ ਸੁਖਚੈਨ ਸਿੰਘ, ਸਾਬਕਾ ਪ੍ਰਧਾਨ ਪੈਪਸੀਕੋ ਵਰਕਰ ਯੂਨੀਅਨ ਚੰਨੋ। ਅਸੀਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨ ਆਗੂ ਸਾਥੀ ਮਨਜੀਤ ਸਿੰਘ ਦਾ ਫੇਸਬੁੱਕ ਤੇ ਰੌਲਾ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਗੱਲ ਕਰਨੀ ਚਾਹੁੰਦੇ ਹਾਂ ਕਿ ਜਦੋਂ ਸਾਥੀ ਮਨਜੀਤ ਸਿੰਘ ਦੇ ਬੇਟੇ ਤੇ ਕੁਛ ਬੰਦਿਆਂ ਨੇ ਹਮਲਾ ਕੀਤਾ, ਉਸਦੇ ਛਾਤੀ ਦੇ ਵਿੱਚ ਛੁਰਾ ਮਾਰਿਆ, ਤੇ ਜਦੋਂ ਸਾਥੀ ਮਨਜੀਤ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬਿਨਾਂ ਕਿਸੇ ਸੋਚੇ ਸਮਝੇ ਉਹਨਾਂ ਬੰਦਿਆਂ ਤੇ ਹਮਲਾ ਕੀਤਾ। ਹਮਲਾ ਕਰਨ ਦੇ ਸਮੇਂ ਤੇ ਨਾ ਤਾਂ ਉਹਨਾਂ ਨੇ ਇਹ ਸੋਚਿਆ ਸੀ ਕਿ ਇਹ ਐਸ ਸੀ ਬੀ ਸੀ ਕਾਸਟ ਨਾਲ ਸੰਬੰਧ ਨੇ ਜਾਂ ਕਿਸ ਧਰਮ ਦੇ ਬੰਦੇ ਨੇ। ਸਿਰਫ ਉਹਨਾਂ ਨੇ ਉਹਨਾਂ ਨੇ ਇਸ ਵਜੋਂ ਹਮਲਾ ਕੀਤਾ ਕਿ ਉਹਨਾਂ ਦੇ ਬੇਟੇ ਤੇ ਉਹਨੇ ਹਮਲਾ ਕੀਤਾ। ਜੇਕਰ ਉਹਨਾਂ ਦੀ ਜਗ੍ਹਾ ਤੇ ਕੋਈ ਵੀ ਮਾਂ-ਬਾਪ ਹੋਵੇ ਤਾਂ ਸ਼ਾਇਦ ਮੈਨੂੰ ਲੱਗਦਾ ਉਹ ਵੀ ਅਜਿਹਾ ਹੀ ਕਰਦਾ। ਇਸ ਲਈ ਸਾਥੀਓ, ਕੁਛ ਸਾਥੀ ਇਸ ਹਮਲੇ ਨੂੰ ਇਸ ਰੰਗਤ ਦੇ ਰਹੇ ਨੇ ਕਿ ਇਹ ਮਨਜੀਤ ਸਿੰਘ ਮਜ਼ਦੂਰ ਵਿਰੋਧੀ ਆ, ਕਿਸਾਨਾਂ ਤੇ ਮਜ਼ਦੂਰਾਂ ਦਾ ਪਾੜਾ ਪਾਉਣ ਦੀ ਕੋਸ਼ਿਸ਼ ਕੁਛ ਸਾਥੀ ਕਰ ਰਹੇ ਨੇ, ਰੰਗਤ ਦੇ ਰਹੇ ਨੇ ਇਸ ਮਸਲੇ ਨੂੰ। ਤੇ ਸਾਥੀਓ, ਅਸੀਂ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਪੈਪਸੀਕੋ ਵਰਕਰ ਯੂਨੀਅਨ ਵੱਲੋਂ ਇਸ ਗੱਲ ਦੀ ਪੂਰੀ ਗਵਾਹੀ ਭਰ ਭਰਦੇ ਹਾਂ ਤੇ ਜਾਣ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਉਗਰਾਹਾਂ ਜਥੇਬੰਦੀ ਦੇ ਜਿੰਨੇ ਵੀ ਆਗੂ ਨੇ, ਇਹ ਕਦੇ ਵੀ ਮਜ਼ਦੂਰ ਵਿਰੋਧੀ ਹੋ ਨਹੀਂ ਸਕਦੇ, ਕਿ ਜਦੋਂ ਵੀ ਕੋਈ ਮਜ਼ਦੂਰਾਂ ਦਾ ਮਸਲਾ ਹੋਇਆ ਤਾਂ ਉਗਰਾਹਾਂ ਜਥੇਬੰਦੀ ਬਿਨਾਂ ਸ਼ਰਤ ਤੋਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਦੋ ਹਜ਼ਾਰ ਅੱਠ ਦੇ ਵਿੱਚ ਸਾਡੇ ਨਾਲ ਵੀ ਬਿਨਾਂ ਕਿਸੇ ਸੋਚੇ ਸਮਝੇ ਇਹਨਾਂ ਨੇ ਬਿਨਾਂ ਸ਼ਰਤ ਤੋਂ ਉਗਰਾਹਾਂ ਜਥੇਬੰਦੀ ਸਾਡੀ ਪਿੱਠ ਤੇ ਖੜ੍ਹੀ ਸੀ। ਇਸ ਲਈ ਸਾਥੀਓ, ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਗਰਾਹਾਂ ਜਥੇਬੰਦੀ ਜਾਂ ਮਨਜੀਤ ਸਿੰਘ ਆਗੂ ਹੈ, ਇਹ ਕਿਸਾਨ ਮਜ਼ਦੂਰਾਂ ਦੇ ਹਿਤੈਸ਼ੀ ਨੇ, ਨਾ ਕਿ ਵਿਰੋਧੀ ਨੇ। ਇਸ ਲਈ ਅਜਿਹੀਆਂ ਅਫਵਾਹਾਂ ਤੋਂ ਸਾਨੂੰ ਬਚਣ ਦੀ ਲੋੜ ਹੈ। ਧੰਨਵਾਦ ਜੀ।